ਉਹ ਦੂਜੇ ਦਿਨ ਗਲੀ ਵਿੱਚੋਂ ਲੰਘਦੇ ਸੀ ਫੌਜੀ, ਆਏ ਇੱਧਰੋਂ ਜਾਏ ਉਸ ਪਾਰ ਦੇ। ਧੁੰਦਲੀ ਨਿਗਾਹ ਨਾਲ ਤੱਕ ਲਿਆ ਉਹਨੇ, ਗਏ ਪੋਤਰੀ ਨੂੰ ਭੈੜਾ ਭੈੜਾ ਤਾੜਦੇ। ਆਖਰੀ ਨਿਸ਼ਾਨੀ ਦੇਖ ਅੱਖਾਂ ਭਰ ਲਈਆਂ, ਹੋ ਆਖਰੀ ਨਿਸ਼ਾਨੀ ਦੇਖ ਅੱਖਾਂ ਭਰ ਲਈਆਂ, ਕਿੱਥੇ ਲੁੱਕ ਜਾਣ ਧੀਆਂ ਇਹ ਸੁਨੱਖੀਆਂ। ਪੋਤਰੀ ਜਵਾਨ ਆਕੇ ਕਹਿੰਦੀ ਹੀ ਬੁੜਿਆ ਆ ਮੱਖੀਆਂ ਕਿਉਂ ਪਾਲ ਪਾਲ ਰੱਖੀਆਂ। ਉਹ ਰਾਤ ਹੋਈ ਫੌਜੀਆਂ ਨੇ ਵਿਹੜੇ ਵਿੱਚੋਂ ਵੜ ਘਰ ਜ਼ੁਲਮ ਦੀ ਕਰਤੀ ਅਖੀਰ ਸੀ। ਮੱਖੀਆਂ ਦੇ ਵਾਂਗ ਉਹ ਭਿਣਕਣ ਉੱਤੇ ਕੀਤੀ ਇੱਜ਼ਤ ਕੁੜੀ ਦੀ ਲੀਰੋ ਲੀਰ ਸੀ। ਸਾਰੀ ਰਾਤ ਵਰਤਿਆ ਕਹਿਰ ਮਾਸੂਮ ਤੇ।